ਤਕਰੀਬਨ 5 ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਬੱਬੇ ਆਲੀ ਵਿੱਚ ਇੱਕ ਨੌਜਵਾਨ ਰਣਜੀਤ ਸਿੰਘ ਨੇ ਪਿੰਡ ਦੇ ਇੱਕ ਵਿਅਕਤੀ ਦੇ ਵੱਲੋਂ ਕੀਤੀ ਗਈ ਬਦਸਲੂਕੀ ਅਤੇ ਜ਼ਰਾਦਤ ਤੋਂ ਦੁਖੀ ਹੋ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀ ਪੁਲਿਸ ਨੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ ਪਰ ਅਜੇ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਜਿਸ ਕਰਕੇ ਪਰਿਵਾਰ ਨੇ ਮ੍ਰਿਤਕ ਦੇ ਨੂੰ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਬਰੀ ਬਾਈਪਾਸ ਤੇ ਰੱਖ ਕੇ ਰੋਸ ਪ੍ਰਗਟਾ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਨੂੰ ਧਮਕਾਉਣ ਵਾਲੇ ਵਿਅਕਤੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕੀਤਾ ਹੈ ਕਿ ਜਦ ਤੱਕ ਉਹਦੇ ਪੁੱਤਰ ਦੇ ਹਤਿਆਰੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਹ ਤੱਕ ਉਹ ਅੰਤਿਮ ਅਨੁਸਕਾਰ ਨਹੀਂ ਕਰਨਗੇ। ਮੇਰਾ ਨਾਮ ਜਸਦੀਸ਼ਾ ਮੇਰੇ ਵੀਰ ਦਾ ਨਰਿੰਦੀਪ ਸਿੰਘ ਵਾ। ਦਰਨਾ ਲਾਇਆ ਕਿ ਮੇਰਾ ਜਵਾਨ ਜਰ ਵੀ ਰਿਕੀਆਂ ਸਾਲਾਂ ਦਾ ਉਹਦੇ ਮੇਰੇ ਵੀਰ ਦੀ ਦੁਕਾਨੇ ਸਪੀਕਰਾਂ ਦੀ ਰਿਪੇਅਰ ਕਰਦਾ ਸੀ ਤੇ ਗਾਗਾ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ ਆਵਾਜ਼ ਉੱਚੀ ਨਹੀਂ ਵੀ ਹੁੰਦੀ ਸੀ। ਉੱਚੀ ਨੇ ਵੀ ਆਵਾਜ਼ ਤੋਂਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ ਦੁਕਾਨ ਤੇ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ ਮੇਰੇ ਵੀਰ ਨੇ ਕਦੀ ਗਾਲ ਨਹੀਂ ਕੱਢੀ ਉਹ ਨਹੀਂ ਉਹ ਨਹੀਂ ਕਦੀ ਮਾੜੀਆਂ ਬਹਿਣੀਆਂ ਚ ਬੈਠਾ ਨਿਕਾ ਨਿਆਣਾ ਮੁੰਡਾ ਸੀ ਉਹਨੂੰ ਮਾੜਾ ਚੰਗਾ ਬੋਲਿਆ ਉਹਨੇ 5-7 ਮਿੰਟ ਗਾਲਾਂ ਸੁਣੀਆਂ ਉਸ ਤੋਂ ਬਾਅਦ ਦੁਕਾਨ ਬੰਦ ਕੀਤੀ ਸਿੱਧਾ ਨਹਿਰੇ ਪੈ ਗਿਆ ਉਹਨੇ ਘਰ ਵਿੱਚ ਕਿਸੇ ਨੂੰ ਨਹੀਂ ਦੱਸਿਆ ਕਿਸੇ ਯਾਰ ਦੋਸਤ ਨੂੰ ਨਹੀਂ ਦੱਸਿਆ ਨਰੇ ਬੈਗੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ ਉਦੋਂ ਸਾਰੇ ਭੱਜੇ ਆ ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ ਸਾਨੂੰ ਕੱਲ ਉਹਦੀ লাশ ਲੱਭੀ ਆ ਹੁਣ ਟੱਬੇ ਚ ਬੰਦ ਹੋ ਗਿਆ ਐ ਤੁਰਦਾ ਫਿਰਦਾ ਮੇਰਾ ਵੀਰ ਗਿਆ ਹੀ ਹਾਏ ਅਸੀਂ ਮੰਗਦੇ ਆ ਕਿ ਜਿੱਤਾ ਸਾਡਾ ਬੰਦਾ ਮਰਿਆ ਵਾ ਜਾਂ ਤੇ ਉਹਨੂੰ ਫਾਂਸੀ ਦੀ ਸਜ਼ਾ ਦੋ ਜਾਂ ਜਿੱਥੇ ਮੇਰਾ ਵੀਰ ਡੁੱਬਿਆ ਉੱਥੇ ਜਾ ਕੇ ਉਹਨੂੰ ਜਿੰਦੇ ਰੋ ਡੋਬੋ ਜਿੰਨਾ ਉਹ ਜਿੰਦਾ ਡੁੱਬਿਆ ਸਾਡੀ ਅੱਖਾਂ ਸਾਹਮਣੇ ਮਰੇ ਉਹ ਮੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ ਇਹਦਾ ਨਾਂ ਵੀ ਛੱਡੋ ਨਾ ਮੇਰੇ ਇਹ ਮੰਗ ਮੇਰਾ ਬੱਚਾ ਮੈਂ ਇੰਨਾ ਕਿ ਮੰਗ ਕੇ ਪਾਲਿਆ ਪੈਣਾ ਦਾ ਵੀਰ ਇਹਦੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ ਮੈਂ ਹੁਣ ਤੱਕ ਮੈਂ ਚੰਗੇ ਸਕੂਲ ਚ ਪੜਾਇਆ ਕੇਵੀ ਚ ਉਹ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ ਮੇਰੇ ਪੁੱਤ ਨੇ ਦੁਕਾਨ ਪਾ ਲਈ ਵਧੀਆ ਕੰਮ ਕਰਦਾ ਇਹ ਕਿਤੇ ਨੂੰ ਮાળੀ ਚੰਗੀ ਨਹੀਂ ਕਹਿੰਦਾ ਮੇਰਾ ਪੁੱਤ ਕਿਸੇ ਕੋਈ ਗੋਲ ਵੀ ਰੰਦਾ ਹੀ ਗਾੜੀ ਨੂੰ ਹੱਸ ਕੇ ਟਾਲ ਦਿੰਦਾ ਹੀ ਇਹ ਵਈ ਦੁਕਾਨ ਚ ਪਾਪੀ ਚਲ ਗਿਆ ਇਹ ਰੰਗ ਜੇ ਕੰਜਰ ਜਨਾਬ ਚਲ ਗਿਆ ਮੇਰੇ ਕੋਟ ਨੂੰ ਬਾਹਰ ਹੋਈ ਵੀ ਇਹਨੂੰ ਮੁੜੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ ਇਹਨੂੰ ਗਾਰਾ ਗੱਡੀਆਂ ਕੁੱਟਿਆ ਮਾਰਿਆ ਉਹ ਮੁੜੇ ਨੇ ਗੱਲ ਆਪਣੇ ਦਿਲ ਤੇ ਲਾ ਲਈ ਘਰ ਦੱਸਿਆ ਨਹੀਂ ਸਦਾ ਹੀ ਨਰਜ ਰਿਹਾ ਨਰਜ ਆ ਕੇ ਨੇ ਵੀਡੀਓ ਪਾਈ ਆ ਆਪਣੀ ਵੀਡੀਓ ਪਾਰ ਤੇ ਨਰਜ ਸਰਮਾ ਇਹ 로ਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ 6 ਤਰੀਕ ਦਾ ਪਰਚਾ ਕੱਟਿਆ ਦਾ ਕੋਈ ਮੁਰਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ ਨਾਲ ਜਿਉਂ ਤੇ ਟੱਸ ਨਹੀਂ ਹੋਈ ਉਹ ਦੇਖਦਾ ਪੁਲਿਸ ਵੀ ਅੱਗੋਂ ਦੰਦ ਕੱਟਣ ਦਈ ਹੈ ਕੀ ਮੰਗ ਕਰਦੇ ਹੋ ਮੰਗ ਅਸੀਂ ਕਰਦੇ ਹਾਂ ਮੁਰਜ਼ਮ ਜਿਹੜਾ ਗ੍ਰਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਲੋਕ ਇੱਕ ਕਰੋ ਤੱਕ ਤਾਂ ਨਾ ਚਲੇਗਾ ਇਹ ਤਾਂ ਨਾਲ ਉਹਦਾ ਤਾਂ ਚਲੇਗਾ ਜਿੰਨਾ ਚੇ ਸਾਡੇ ਅਨਸਾਰ ਨਹੀਂ ਲੱਗਦਾ ਤੁਹਾਨੂੰ ਭਾ ਮਹੀਨਾ ਤੱਕ ਮਲਾਂਣਾ ਪੈਣਾ